ਇਹ ਇਹ ਦਲੀਲ ਨਹੀਂ ਅਸੀਂ ਦੇ ਸਕਦੇ। ਜਾਣੀ ਚੌੜਾ ਤਾਂ ਇਹ ਦਲੀਲ ਦੇਈ ਜਾਂਦਾ ਭਿੰਡਰਾਂਵਾਲੇ ਦੇ ਸੰਬੰਧ 'ਚ ਵੀ ਭਿੰਡਰਾਂ ਵਾਲਿਆਂ ਨੇ ਆਪਣੇ ਲੈਕਚਰ 'ਚ ਕਿਹਾ ਵੀ ਇੱਕ ਬੰਦਾ ਆਇਆ ਮੇਰੇ ਕੋਲ, ਉਹ ਕਹਿੰਦਾ ਮੈਂ ਕਹਿੰਦਾ ਮੈਂ ਦਿੱਲੀ ਗਿਆ ਸੀ।
ਹੂੰ।
ਕਿ ਭਿੰਡਰਾਂ ਵਾਲਾ ਕਹਿੰਦਾ ਮੈਂ ਦਿੱਲੀ ਗਿਆ ਸੀ,
ਹਾਂ। ਹੂੰ।
ਉਹ ਬੰਦਾ ਆਇਆ, ਉਹ ਕਹਿੰਦਾ ਵੀ ਮੈਡਮ ਮਿਲਣਾ ਚਾਹੁੰਦੀ ਆ।
ਹੂੰ।
ਕਹਿੰਦਾ ਮੈਂ ਕਿਹਾ ਕਹਿ ਦਿਓ ਆ ਕੇ ਮਿਲ ਲਵੇ। ਉਹ ਕਹਿੰਦੇ ਨਹੀਂ ਪਿਆ, ਸੜਕ ਦੇ ਦੂਜੇ ਪਾਸੇ ਜਿਹੜੀ ਕੋਠੀ ਆ ਉਹ 'ਚ ਮਿਲਣਾ।
ਹੂੰ।
ਤੇ ਕਹਿੰਦਾ ਭਿੰਡਰਾਂ ਵਾਲਾ ਕਹਿੰਦਾ ਵੀ ਮੈਂ ਕਿਹਾ ਵੀ ਜਾਂ ਤਾਂ ਜਿੱਥੇ ਮੇਰਾ ਦੀਵਾਨ ਹੁੰਦਾ ਉੱਥੇ ਆ ਜਾਵੇ,
ਹੂੰ।
ਜਾਂ ਮੈਂ ਜਿੱਥੇ ਰਹਿੰਦਾ ਉੱਥੇ ਆ ਜਾਵੇ।
ਹੂੰ।
ਅੱਛਾ ਵੀ ਉਹ ਉਹ ਜੇ ਨਹੀਂ ਆਉਣਾ ਤਾਂ ਨਾ ਸਹੀ। ਅੱਛਾ, ਹੁਣ ਉਹ ਇਹ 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 ਕਹਿੰਦਾ ਆਪਣੇ ਵੱਲੋਂ ਇਹਨੇ ਕਮੈਂਟ ਕੀਤਾ, ਕਹਿੰਦਾ ਹੁਣ ਦੱਸੋ ਜਿਹੜਾ ਬੰਦਾ ਇੰਦਰਾ ਗਾਂਧੀ ਨੂੰ ਆਹ ਜਵਾਬ ਦੇ ਰਿਹਾ ਉਹਨੂੰ ਕਹਿੰਦੇ ਵੀ ਇੰਦਰਾ ਗਾਂਧੀ ਦਾ ਪੈਦਾ ਕੀਤਾ ਹੋਇਆ ਹੈ।
ਹੂੰ।
ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਤੁਸੀਂ ਦੱਸੋ ਹੁਣ ਮੈਂ ਇੱਥੇ New Zealand ਬੈਠਾ ਰੇਡੀਓ ਤੇ ਬੋਲਦਾ, ਜੇ ਮੇਰੇ ਤੇ ਇਲਜ਼ਾਮ ਲੱਗੇ ਵੀ ਇੰਡੀਅਨ ਏਜੰਸੀ ਵਾਲਿਆਂ ਨੇ ਇਹਨੂੰ ਖੜਾ ਕੀਤਾ ਹੈ, ਇਹਨਾਂ ਨੂੰ ਬਿਠਾਇਆ ਹੈ ਬੋਲਣ ਲਈ,
ਹੂੰ। ਹੂੰ।
ਤੇ ਅੱਛਾ ਹੁਣ ਉਹਦੇ ਲਈ ਮੈਂ ਦਲੀਲ ਕੀ ਦਿਆਂ ਵੀ ਦੇਖੋ ਜੀ ਮੈਨੂੰ ਤਾਂ ਦੋ ਹਫ਼ਤੇ ਪਹਿਲਾਂ ਫੋਨ ਆਇਆ ਸੀ ਉਹਨਾਂ ਦਾ
ਹੂੰ।
ਵੀ ਮੀਟਿੰਗ ਕਰ ਆ ਕੇ ਸਾਡੇ ਨਾਲ ਬਲਿੰਗਟਨ ਆ। ਮੈਂ ਕਿਹਾ ਵੀ ਜੇ ਇੱਥੇ ਗੁਰਦੁਆਰੇ ਆਉਣਾ ਆ ਜਾਓ, ਨਹੀਂ ਤਾਂ ਨਾ ਸਹੀ।
ਨਹੀਂ, ਹਾਂ।
ਅੱਛਾ, ਜੇ ਮੇਰੇ ਹੀ ਮੇਰੇ ਹੀ ਇੰਨੀ ਗੱਲ ਕਹਿਣ ਨਾ ਉਹ ਉਹਨਾਂ ਦਾ ਸੁਨੇਹਾ ਆਇਆ ਕਿ ਨਹੀਂ ਆਇਆ, ਮੈਂ ਕਿਹਾ ਜਾਂ ਨਹੀਂ ਕਿਹਾ, ਇਹ ਗੱਲ ਜਾਣੀ ਕਿਸੇ ਨੇ ਨਹੀਂ ਦੇਖਣੀ।
ਹੂੰ।
ਕਿ ਮੇਰੇ ਇੰਨਾ ਕਹਿਣ ਨਾਲ ਸਾਬਤ ਹੋ ਜਾਊਗਾ ਵੀ ਮੈਂ ਏਜੰਸੀਆਂ ਦਾ ਨਹੀਂ ਬੰਦਾ?
ਹੂੰ।
ਵੀ ਆਪਣੀਆਂ ਕਹੀਆਂ ਹੋਈਆਂ ਕਿਸੇ ਤੀਜੀ ਧਿਰ ਦੀ ਗੱਲ ਨੂੰ ਤੁਸੀਂ ਕਹੋ। ਅੱਜ ਦੇ ਸਮੇਂ 'ਚ ਤਾਂ ਤੁਸੀਂ ਇਹ ਵੀ ਕਹੋ ਵੀ ਦੇਖੋ ਵੀ ਉਹ ਭਾਈ ਇੰਦਰਾ ਗਾਂਧੀ ਦੇ ਵਿਰੁੱਧ ਲੜ ਗਿਆ, ਭਿੜ ਗਿਆ, ਵੀ ਉਹ ਇੰਦਰਾ ਗਾਂਧੀ ਦਾ ਕਿੱਦਾਂ ਬੰਦਾ ਹੋਇਆ, ਇਹ ਗੱਲ ਵੀ ਸਾਬਤ ਨਹੀਂ ਕਰਦੀ।
ਹੂੰ।
ਤਾਲਿਬਾਨਾਂ ਦੀ ਉਦਾਹਰਣ ਸਾਡੇ ਸਾਹਮਣੇ ਆ।
ਹੂੰ।
ਉਹਨਾਂ ਨੂੰ ਅਮਰੀਕਾ ਨੇ ਰਸ਼ੀਆ ਨੂੰ ਤੋੜਨ ਲਈ ਵਰਤਿਆ ਸੀ।
ਆਹੋ।
ਜਦੋਂ ਉਹ ਕੰਮ ਉਹਨਾਂ ਦਾ ਖਤਮ ਹੋ ਗਿਆ, ਉਹਨੇ ਸਪੋਰਟ ਦੇਣੀ ਬੰਦ ਕਰ ਦਿੱਤੀ।
ਹੂੰ।
ਉਹਨਾਂ ਨੂੰ ਮਜਬੂਰਨ ਜਾਣੀ ਡਰੱਗ ਦਾ ਧੰਦਾ ਕਰਕੇ ਆਪਣਾ ਸਾਰੀਆਂ ਜ਼ਰੂਰਤਾਂ ਆਪਣੀਆਂ ਪੂਰੀਆਂ ਕਰਨੀਆਂ ਪਈਆਂ,
ਹੂੰ।
ਹਨਾ। ਇੱਕ ਸਟੇਜ ਉਹ ਆ ਗਈ ਉਹਨਾਂ ਦੇ ਵਿੱਚ ਜਦੋਂ ਉਹਨਾਂ ਨੂੰ ਰਸ਼ੀਆ, ਉਹਨਾਂ ਦੇ ਲੋਕਾਂ ਨੂੰ ਰਸ਼ੀਆ ਚੰਗਾ ਲੱਗਣ ਲੱਗ ਪਿਆ।
ਹੂੰ।
ਅਮਰੀਕਾ ਨੇ ਉੱਥੇ ਦੀ ਇੰਨੀ ਤਬਾਹੀ ਕੀਤੀ ਜਾਣੀ, ਠੀਕ ਹੈ, ਸ਼ੁਰੂ 'ਚ ਤਾਂ ਰਸ਼ੀਆ ਨੇ ਖੇਡੀ ਗੇਮ, ਜਿੱਦਾਂ ਅਮਰੀਕਾ ਨੇ ਤਾਲਿਬਾਨਾਂ ਨੂੰ ਉਹਨਾਂ ਦੇ ਵਿਰੁੱਧ ਵਰਤਿਆ, ਸ਼ੁਰੂ ਸ਼ੁਰੂ ਦੇ ਵਿੱਚ ਉਹੀ ਗੇਮ ਰਸ਼ੀਆ ਨੇ ਖੇਡੀ, ਕਿਉਂਕਿ ਜਿਹੜੇ ਅਫਗਾਨ ਦੇ ਨਾ ਨਾਰਮਲ ਅਫਗਾਨਿਸਤਾਨ ਦੇ ਆਮ ਲੋਕ ਸੀ,
ਆਹੋ। ਹੂੰ। ਹੂੰ। ਹੂੰ।
ਉਹਨਾਂ ਨੂੰ ਬਹੁਤ ਕਨਫਿਊਜ਼ਨ ਸੀ ਵੀ ਆਹ ਨੁਕਸਾਨ ਅਮਰੀਕਾ ਕਰ ਰਿਹਾ ਕਿ ਰਸ਼ੀਆ ਕਰ ਰਿਹਾ ਸਾਡਾ।
ਹੂੰ। ਹੂੰ।
ਪਰ ਰਸ਼ੀਆ ਵਾਲੇ ਨੇ ਗੇਮ ਇਹ ਖੇਡੀ, ਉਹਨਾਂ ਦੇ ਪਿੰਡਾਂ ਦੇ ਵਿੱਚ ਧਰਾਤਲ ਦੇ ਵਿੱਚ ਥੱਲੇ ਜਾ ਕੇ ਵੜ ਕੇ ਨਾ ਆਪ
ਹੂੰ।
ਉਹਨਾਂ ਨੂੰ ਪੈਸਾ ਦੇਣਾ, ਐਜੂਕੇਸ਼ਨ ਦਾ ਪ੍ਰਬੰਧ ਕਰਨਾ, ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ।
ਆਹੋ, ਇਦਾਂ ਹੀ ਉਹ ਉੱਥੇ ਇਹ ਹੀ ਫਿਰ ਅਮਰੀਕਾ ਨੂੰ ਸੀ ਹਨਾ ਪ੍ਰੋਬਲਮ ਵੀ ਇਹ ਇੱਥੇ ਕਾਮਯਾਬ ਸੀ, ਕਿਉਂਕਿ ਉੱਥੇ ਵੀ ਇਹ ਹੋਇਆ ਸੀਗਾ ਵੀ ਉਹ ਜਿੱਦਾਂ ਕੁੜੀਆਂ ਪੜ੍ਹਨ ਲੱਗ ਪਈਆਂ, ਸਕੂਲਾਂ ਕਾਲਜ ਹੋ ਗਿਆ, ਮਿਊਜ਼ਿਕ ਚੱਲ ਪਿਆ, ਤੇ ਉਹ ਫਿਰ ਉਹਨਾਂ ਨੂੰ ਲੱਗਾ ਵੀ ਇਹ ਤਾਂ ਵੀ ਇੱਥੇ ਵੀ ਕਮਿਊਨਿਜ਼ਮ ਆ ਜਾਣਾ।
ਹੂੰ ਹੂੰ
ਉਹ ਇਹ ਉਹਨਾਂ ਦਾ ਡਰ ਸੀਗਾ, ਫਿਰ ਉਹਦੇ ਕਰਕੇ ਫਿਰ ਇਹ ਸਾਰਾ ਕੁਝ ਹੋਇਆ।
ਯਾ
ਤੇ ਹੁਣ ਜਿਹੜੀ ਜਿੱਦਾਂ ਇਹ ਕਿਤਾਬ ਆ ਜਿਹੜੀ ਆਪਾਂ ਉਹਦੇ ਤੇ ਆਉਂਦੇ ਮੁੜ ਕੇ, ਇਹ ਚੱਲ ਜੀ ਵੀ ਸਿੱਧੂ ਨੇ ਇਹ ਕਿਤਾਬ ਲਿਖੀ ਵੀ ਕਨਸਪੀਰੇਸੀ ਆਫ ਖਾਲਿਸਤਾਨ ਹੈ ਨਾ, ਖਾਲਿਸਤਾਨ ਦੀ ਸਾਜ਼ਿਸ਼।
ਹਾਂਜੀ, ਆਹ ਯਾ
ਤੇ ਉਹਦੇ ਵਿੱਚ ਜਾਣੀ ਉਹਨੇ ਇਹ ਮੰਨ ਲਓ ਜਿਹੜਾ ਉਹਦੇ ਮੇਨ ਜੇ ਆਪਾਂ ਕਹੀਏ ਦੋ ਚਾਰ ਲਾਈਨਾਂ 'ਚ, ਉਹਦਾ ਇਹ ਮੇਨ ਸੀਗਾ ਵੀ ਵੀ ਜਿਹੜੇ ਉਹ ਕਾਂਗਰਸ ਦੀ ਲੀਡਰਸ਼ਿਪ ਸੀਗੀ, ਉਹਨਾਂ ਨੇ ਵੀ ਇਹਨੂੰ ਮੰਨ ਲਓ ਖੜਾ ਕੀਤਾ ਇਹਨਾਂ ਨੂੰ।
ਹੂੰ ਆਹ ਹੂੰ
ਤੇ ਫਿਰ ਉਹਨੇ ਉਹਨਾਂ ਦੀ ਪਲਾਨ ਇਹ ਸੀਗੀ ਵੀ ਆਪਾਂ ਹੌਲੀ ਹੌਲੀ ਵੀ ਇੱਕ ਸਿੱਖਾਂ 'ਚ ਧੜਾ ਖੜਾ ਹੋ ਜਾਵੇ, ਵੀ ਜਿਹੜਾ ਸ਼੍ਰੋਮਣੀ ਕਮੇਟੀ 'ਚ ਵੀ ਸਾਡੇ ਬੰਦੇ ਵੜ ਜਾਣ ਤੇ ਇੱਕ ਵੱਖਰਾ ਗਰੁੱਪ ਹੋ ਜਾਵੇ ਵੀ ਜਿਹੜਾ ਸਿੱਖਾਂ 'ਚੋਂ ਸਾਨੂੰ ਵੋਟਾਂ ਮਿਲਣ।
ਆਹ
ਤੇ ਤੀਜਾ ਫਿਰ ਬਾਅਦ ਵਿੱਚ ਉਹ ਕਹਿੰਦਾ ਫਿਰ ਉਹਨਾਂ ਦੀ ਪਲਾਨ 'ਚ ਥੋੜ੍ਹੀ ਚੇਂਜ ਹੋ ਗਈ ਵੀ ਜੇ ਆਪਾਂ ਇਹਨੂੰ ਹੋਰ ਵੱਡਾ ਵੀ ਉਹ, ਕਿਉਂਕਿ ਜਦੋਂ ਹਥਿਆਰਾਂ ਵਾਲਾ ਮਾਰ ਮਰਾਈ ਦਾ ਕੰਮ ਸ਼ੁਰੂ ਹੋ ਗਿਆ, ਫੇਰ ਉਹਨਾਂ ਨੂੰ ਲੱਗਾ ਵੀ ਆਪਾਂ ਇਹਨੂੰ ਚੁਰਾਸੀ ਦੀ ਜਿਹੜੀ ਇਲੈਕਸ਼ਨ ਹੋਣੀ ਆ ਵੀ ਉਦੋਂ ਉਹਨੂੰ ਇੱਦਾਂ ਵਰਤਾਂਗੇ ਵੀ ਵੀ ਇਹਨਾਂ ਦੇ ਖਿਲਾਫ ਵੀ ਆਪਾਂ ਵੀ ਇਹ ਪਾਕਿਸਤਾਨ ਨਾਲ ਰਲ ਕੇ ਤਾਂ ਖਾਲਿਸਤਾਨ ਬਣਾਉਣਾ ਚਾਹੁੰਦੇ ਆ, ਤੇ ਵੀ ਅਸੀਂ ਵੀ ਇਹਨਾਂ ਨੂੰ ਵੀ ਬਾਹਰ ਕੱਢ ਕੇ ਵੀ ਜਿੱਦਾਂ ਪਲਾਨ ਤਾਂ ਉਹਨਾਂ ਦੀ ਬਾਹਰ ਕੱਢਣ ਦੀ ਸੀ, ਇੱਦਾਂ ਬਾਅਦ ਚ ਵਾਪਰ ਗਿਆ ਕੁਛ ਹੋਰ ਹਨਾ।
ਹੂੰ ਆਹ ਯਾ
ਵੀ ਫਿਰ ਆਪਾਂ ਕਵਾਂਗੇ ਵੀ ਜੇ ਅਸੀਂ ਉਹ ਸਾਜ਼ਿਸ਼ ਨਾਕਾਮ ਕਰਤੀ ਵੀ ਵੀ ਅਸੀਂ ਇੰਡੀਆ ਨੂੰ ਬਚਾ ਲਿਆ, ਵੀ ਇੱਦਾਂ ਅਸੀਂ ਇੱਕ ਨੈਸ਼ਨਲਿਸਟ ਬਣਾਂਗੇ।
ਆਹ ਯਾ
ਤੇ ਉਹਦਾ ਮੇਨ ਇਹ ਸੀਗਾ।
ਯਾ
ਇਹ ਜਿਹੜਾ ਨਰਾਇਣ Singh ਚੌੜਾ ਨੇ ਉਹਦੇ ਵਿਰੁੱਧ ਕਿਤਾਬ ਲਿਖੀ ਜਾਂ ਉਹਦੇ ਵਿਰੋਧ ਦੇ ਵਿੱਚ ਇਹਨੇ ਲਿਖੀ ਆ ਵੀ ਉਹਨੇ ਕਿਹਾ ਸੀ ਵੀ ਖਾਲਿਸਤਾਨ ਇੱਕ ਸਾਜ਼ਿਸ਼ ਆ ਸੀਗੀ ਸਿੱਖਾਂ ਖਿਲਾਫ।
ਹੂੰ ਆਹ
ਇਹਨੇ ਕਿਹਾ ਵੀ ਨਹੀਂ ਵੀ ਖਾਲਿਸਤਾਨ ਤਾਂ ਸਿੱਖਾਂ ਦੀ ਮੰਗ ਹੈਗੀ ਸੀ ਪਹਿਲਾਂ ਤੋਂ ਅਠਾਰਾਂ ਸੌ ਉਣੰਜਾ ਤੋਂ ਹੀ, ਵੀ ਉਹਦੇ ਵੀ ਖਾਲਿਸਤਾਨ ਦੇ ਵਿਰੁੱਧ ਸਾਜ਼ਿਸ਼ ਕੀਤੀ ਆ ਵੀ ਨਾ ਕਿ ਸਿੱਖਾਂ ਦੇ ਖਿਲਾਫ ਸਾਜ਼ਿਸ਼।
ਯਾ ਹੂੰ
ਵੀ ਉਹ ਵੀ ਉਹ ਜਿਹੜੀ ਮੰਗ ਸੀ ਵੀ ਉਹ ਕਪੂਰ Singh ਹੁਣਾਂ ਵਰਗੇ, ਸੁਬੇਗ Singh ਹੁਣੀ, ਵੀ ਉਹਨਾਂ ਨੇ ਅੱਗੇ ਆ ਕੇ ਵੀ ਸੰਤਾਂ ਨੂੰ ਉਹਨਾਂ ਨੂੰ ਲੱਗਾ ਵੀ ਸੰਤ ਵੀ ਇਹ ਕੰਮ ਕਰ ਰਿਹਾ ਮੋਹਰੇ ਲੱਗ ਕੇ, ਤੇ ਇੱਕ ਮੂਵਮੈਂਟ ਚੱਲ ਪਈ ਆ, ਤੇ ਵੀ ਅਸੀਂ ਵੀ ਇਹਦੇ ਰਾਹੀਂ ਇਹਦੇ ਵਿੱਚੋਂ ਆਪਾਂ ਖਾਲਿਸਤਾਨ ਕੱਢ ਸਕਦੇ ਹਾਂ, ਇਹਦੇ ਰਾਹੀਂ, ਇਹ ਬੰਦੇ ਰਾਹੀਂ।
ਹੂੰ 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 ਹੂੰ
ਵੀ ਉਹਨਾਂ ਨੇ ਫਿਰ ਉਹ ਵੀ ਜਿੱਦਾਂ ਵੀ ਬੰਗਲਾਦੇਸ਼ ਵਾਲੇ ਹਥਿਆਰ ਵੀ ਲੈ ਆਂਦੇ, ਫਿਰ ਉਹ ਸਮਗਲਰਾਂ ਰਾਹੀਂ ਵੀ ਕਹਿੰਦਾ ਲਿਆਂਦੇ, ਮੈਂ ਵੀ ਉਹ ਕਹਿੰਦਾ ਲਿਆਂਦੇ, ਤੇ ਵੀ ਹੋਰ ਪੁਲਿਸ ਵਾਲਿਆਂ ਦੇ ਖੋਹ ਲੈਂਦੇ ਸੀਗੇ, ਸੀ ਆਰ ਪੀ ਦੇ ਖੋਹ ਲਏ ਹਥਿਆਰ, ਵੀ ਇੱਦਾਂ ਆਏ ਆ।
ਹੂੰ
ਵੀ ਜਿਹੜੀ ਉਹ ਗੁਰਤੇਜ Singh ਕਹਿੰਦਾ ਸੀਗਾ ਵੀ ਜਨਰਲ ਭੁੱਲਰ ਵੀ ਮੇਰੇ ਘਰ ਆਇਆ ਕੋਠੀ ਚੰਡੀਗੜ੍ਹ, ਵੀ ਉਹਨੇ ਆ ਕੇ ਕਿਹਾ ਵੀ ਵੀ ਸਾਡੇ ਕੋਲ ਦੋ ਟਰੱਕ ਹਥਿਆਰਾਂ ਦੇ ਜਿਹੜੇ ਬੰਗਲਾਦੇਸ਼ 'ਚ ਵੇਲੇ ਅਸੀਂ ਲੁਕੋ ਲਏ ਸੀਗੇ, ਤਾਂ ਵੀ ਉਹ ਵੀ ਸੰਤ ਕੌਮ ਦੀ ਲੜਾਈ ਲੜ ਰਿਹਾ, ਵੀ ਅਸੀਂ ਉਹ ਜਿਹੜੇ ਹਥਿਆਰ ਆ ਵੀ ਤੁਸੀਂ ਸੰਤਾਂ ਨੂੰ ਕਹੋ ਵੀ ਅਸੀਂ ਦੇ ਦਿੰਨੇ ਉਹਨਾਂ ਨੂੰ।
ਹੂੰ ਹੂੰ ਯਾ
ਤੇ ਵੀ ਗੁਰਤੇਜ Singh ਕਹਿੰਦਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਨਹੀਂ, ਮੈਂ ਤਾਂ ਸਿਵਲ ਵਾਲਾ ਬੰਦਾ, ਵੀ ਤੁਸੀਂ ਸਿੱਧੀ ਸੰਤਾਂ ਨਾਲ ਗੱਲ ਕਰ ਲਓ।
ਯਾ
ਤੇ ਵੀ ਉਹ ਬਾਅਦ ਵਿੱਚ ਫਿਰ ਉਹ ਕਹਿੰਦਾ ਵੀ ਉੱਥੋਂ ਤਾਂ ਚੱਲ ਗਿਆ, ਵੀ ਬਾਅਦ ਚ ਉਹ ਹਥਿਆਰ ਫਿਰ ਉੱਥੇ ਪਹੁੰਚ ਗਏ
ਹੂੰ
ਵੀ ਜਿਹੜੇ ਜਨਰਲ ਭੁੱਲਰ, ਜਸਵੰਤ Singh ਭੁੱਲਰ ਕਹਿੰਦਾ ਸੀਗਾ।
ਆਹ
ਇਹ ਕਹਿੰਦਾ ਵੀ ਵੀ ਉਹ ਇਹ ਵੀ ਇਹ ਉਹਨੇ ਉੱਦਾਂ ਹੀ ਵੀ ਗੱਲ ਬਣਾ ਲਈ ਵੀ ਉਹ ਹਥਿਆਰ ਵੀ ਭੁੱਲਰ ਨਹੀਂ ਸੀ ਲਿਆਇਆ, ਵੀ ਉਹ ਆਲਰੇਡੀ ਵੀ ਸਬੇਗ Singh ਹੀ ਲਿਆਇਆ ਸੀਗਾ, ਤੇ ਉਹ ਸਬੇਗ Singh ਨੇ ਲੁਕੋਏ ਸੀਗੇ।
ਹੂੰ
ਤੇ ਪਰ ਉਹਨਾਂ ਦੀ ਇਹ ਗੱਲ ਨਹੀਂ ਸਮਝ ਆਈ ਵੀ ਜੇ ਮੰਨ ਲਓ ਚਲੋ ਟਰੱਕ ਹੋਊਗਾ ਵੀ ਹਥਿਆਰਾਂ ਦਾ, ਵੀ ਜਿਹੜਾ ਸਬੇਗ Singh ਆ,
ਯਾਨੀ ਜਿੱਦਾਂ ਮੈਂ ਕਿਹਾ ਮਾਟੇ ਨਹੀਂ। ਆਹ
ਹੁਣ ਚੁਰਾਸੀ ਤੋਂ ਤੇਰਾਂ ਸਾਲ ਪਹਿਲਾਂ ਦੀ ਗੱਲ ਹੈ, ਇਕਹੱਤਰ ਕੋਈ ਵੀ ਸੌ ਦੋ ਸੌ ਸਾਲ ਪਹਿਲਾਂ ਦੀ ਨਹੀਂ ਗੱਲ, ਵੀ ਵੀ ਉਹ ਇੱਕ ਜਿਹੜਾ ਇੱਕ ਕੰਟਰੀ ਆ ਜਿਹਦੇ ਮਗਰ ਅਮਰੀਕਾ ਖੜਾ ਸੀ ਪਾਕਿਸਤਾਨ ਦੇ, ਤੇ ਉਹਨਾਂ ਦਾ ਮੰਨ ਲਓ ਵੀ ਉਹਨੇ ਕੰਟਰੀ ਤੋੜਤਾ, ਤੇ ਜਾਣੀ ਨੱਬੇ ਹਜ਼ਾਰ ਜਿਹੜੀ ਟ੍ਰੇਨਡ ਫੌਜ ਪਾਕਿਸਤਾਨ ਦੀ ਵੀ ਉਦੋਂ ਹਥਿਆਰ ਸਟਾ ਲਿਆ ਉਹਨੇ, ਹਨਾ, ਵੀ ਇੰਨੀ ਉਹਨਾਂ ਦੀ ਬੇਇੱਜ਼ਤੀ ਹੋਈ ਕੰਟਰੀ ਦੀ, ਵੀ ਵੀ ਉਸ ਫਿਰ ਮਿਲਟਰੀ ਮੂਹਰੇ ਵੀ ਤੁਸੀਂ ਜੇ ਇੱਕ ਟਰੱਕ ਜਾਂ ਦੋ ਟਰੱਕ ਚਲੋ ਮੰਨ ਲਓ ਲੁਕੋ ਵੀ ਲਏ ਹੋਣ ਤਾਂ ਵੀ ਜਾਣੀ ਕਿੱਦਾਂ ਉਹਨੇ ਸੋਚਿਆ ਹੋਊਗਾ ਵੀ ਅਸੀਂ ਇਹਨਾਂ ਦੋ ਟਰੱਕ ਜਿਹੜੇ ਪੁਰਾਣੇ ਹਥਿਆਰ ਆ ਵੀ ਉਹਨਾਂ ਦੇ ਨਾਲ ਅਸੀਂ ਮਿਲਟਰੀ ਨਾਲ ਲੜਾਂਗੇ, ਹਨਾ।
ਆਹ ਆਹ ਯਾ ਹੂੰ ਹੂੰ ਨਹੀਂ, ਮੈਂ ਕਹਿੰਦਾ ਇਹ ਵੀ ਇਹ ਵੀ ਮੰਨ ਲਓ, ਪਰ ਇੱਕ ਚੀਜ਼ ਹੋਰ ਦੱਸੋ ਨਾ,
ਹੂੰ। ਹਾਂ।
ਜਿਹੜਾ ਨੈਰੇਟਿਵ ਅਸੀਂ ਦੇ ਰਹੇ ਹਾਂ,
ਹਾਂ।
ਇੱਕ ਕਹਾਣੀ ਦਾ ਇਹ ਦੱਸ ਰਹੇ ਆ ਇਹ ਪਈ ਪਈ ਭਿੰਡਰਾਂਵਾਲੇ ਨੇ ਆਪਣੀ ਅਧਿਆਤਮਿਕਤਾ ਦੇ ਨਾਲ ਦੇਖ ਲਿਆ ਵੀ ਸੈਂਟਰ ਸਿੱਖਾਂ ਨਾਲ ਧੱਕਾ ਕਰ ਰਿਹਾ, ਸੰਤਾਲੀ ਤੋਂ ਧੱਕਾ ਹੋ ਰਿਹਾ, ਗੁਰੂਆਂ ਦੀ ਧਰਤੀ ਆ, ਅਸੀਂ ਖਾਲਿਸਤਾਨ ਲੈਣਾ।
ਹਾਂ। ਹਾਂ, ਇਹ ਹੀ ਇਹਦਾ।
ਉਹ ਉਹ ਉਹਦੇ ਚ ਜਿਹੜੇ ਕਪੂਰ Singh ਵਰਗੇ ਆ, ਉਹਨਾਂ ਨੇ ਜਾਣੀ ਤੁਸੀਂ ਇੰਟੈਲੀਜੈਂਟ ਹੋਣ ਦੇ ਨਾਤੇ ਮਦਦ ਕੀਤੀ, ਸਬੇਗ Singh ਮਿਲਟਰੀ ਦਾ ਬੰਦਾ ਸੀ, ਕੌਮ ਤਿਆਰ ਹੋ ਗਈ, ਖੜੀ ਹੋ ਗਈ, ਠੀਕ ਆ।
ਹਾਂ। ਹੂੰ।
ਦੂਜਾ ਦੂਜਾ ਇੱਕ ਸਿਨਾਰੀਓ ਮੈਂ ਦਿੰਨਾ, ਅਸੀਂ ਕਹਿੰਦੇ ਆ ਵੀ ਦੇਖੋ ਇਹਨੂੰ ਭਿੰਡਰਾਂਵਾਲੇ ਨੂੰ ਉਹਨੇ ਖੜਾ ਕੀਤਾ ਸੀ,
ਹੂੰ।
ਉਹਨੇ ਖੁੱਲ੍ਹ ਦਿੱਤੀ ਆ, ਉੱਥੇ ਹਾਲਾਤ ਇਦਾਂ ਦੇ ਪੈਦਾ ਹੁੰਦੇ ਗਏ ਵੀ ਉਹਦੀਆਂ ਸਟੇਟਮੈਂਟਾਂ ਦੇ ਵਿਰੁੱਧ ਸਰਕਾਰ ਵੀ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਹਦਾਇਤਾਂ ਸੀ, ਜੇ ਉਹ ਫੜਿਆ ਜਾਂਦਾ ਸੀ ਤਾਂ ਉਹਨੂੰ ਛੱਡ ਦਿੱਤਾ ਜਾਂਦਾ ਸੀ।
ਹੂੰ।
ਕਿਉਂਕਿ ਜਦੋਂ ਇੱਕ ਚੀਜ਼ ਨਾ ਇਹ ਇਹ ਸਾਬਤ ਕਰ ਦਊਗੀ, ਜਦੋਂ ਤੁਸੀਂ ਜਦੋਂ ਇਹ ਤੇ ਜਿਹੜਾ ਲਾਲਾ ਸੀਗਾ ਜਗਤ ਨਰਾਇਣ,
ਹਾਂ,
ਉਹ ਤੇ ਜਦੋਂ ਅਟੈਕ ਹੋਇਆ, ਜਦੋਂ ਇਹਨੂੰ ਭਿੰਡਰਾਂਵਾਲੇ ਨੂੰ ਫੜਿਆ ਗਿਆ, ਜਿਹੜੀ ਉਹ ਉੱਥੇ ਇੰਟਰੋਗੇਸ਼ਨ ਹੋਈ ਆ ਨਾ ਸੀ ਆਈ ਏ ਸਟਾਫ ਨੇ ਕੀਤੀ ਆ,
ਹੂੰ,
ਉਹ ਇੰਟਰੋਗੇਸ਼ਨ, ਉਹ ਗੱਲਬਾਤ ਜਿਹੜੀ ਰਿਪੋਰਟ ਪੜ੍ਹਨੇ ਵਾਲੀ ਆ,
ਹਾਂ,
ਅਧਿਕਾਰੀਆਂ ਦੇ ਜਿਹੜੇ ਸਵਾਲ ਆ ਨਾ ਇਹਨੂੰ ਇੰਨੇ ਬਚਕਾਨਾ ਆ ਨਾ ਕੀਤੇ ਹੋਏ,
ਹੂੰ,
ਮਤਲਬ ਜਾਣੀ ਆਮ ਡਰਾਮੇ ਵਾਲੇ ਵੀ ਨਹੀਂ ਇਦਾਂ ਕਰਦੇ ਜਿਹੜੇ ਉਹਨੀ ਸਵਾਲ ਕਰਕੇ ਜਿਹਦੇ ਆਧਾਰ ਤੇ ਉਹਨੇ ਫੈਸਲਾ ਕੀਤਾ ਵੀ ਕੁਛ ਨਹੀਂ ਲੱਭਾ ਇਹਦੇ ਕੋਲੋਂ, ਇਸ ਕਰਕੇ ਇਹਨੂੰ ਬਰੀ ਕੀਤਾ ਜਾਂਦਾ।
ਹੂੰ ਹੂੰ
ਉੱਥੋਂ ਸਾਫ਼ ਪਤਾ ਲੱਗਦਾ ਵੀ ਰਿਪੋਰਟ ਸਾਰੀ ਦੀ ਸਾਰੀ ਫੇਕ ਆ, ਸਿਰਫ ਦਿਖਾਉਣ ਲਈ ਆ, ਵੀ ਇੱਕ ਇੱਕ ਦਿਖਾਉਣ ਲਈ ਇੰਟਰੋਗੇਸ਼ਨ ਹੋ ਗਈ ਆ, ਵੀ ਜਿਹਦੇ ਵਿੱਚੋਂ ਉਹਨੇ ਸਿੱਟਾ ਇਹ ਕੱਢਤਾ ਵੀ ਨਹੀਂ ਇਹ ਇਹਦਾ ਹੱਥ ਨਹੀਂ ਹੈਗਾ ਵਿੱਚ। ਅੱਛਾ, ਹੁਣ ਉਹਦੇ ਉਹਦੇ ਵਿੱਚ ਉਹਨਾਂ ਨੇ ਕੀਤਾ ਵੀ ਜਿਹੜੇ ਮਕਸਦ ਲਈ
ਆਹੋ। ਇੱਕ ਇਹਦੇ ਵਿੱਚ ਇਹ ਵੀ ਹੈਗਾ ਪੜ੍ਹ ਜਿਹਾ ਪੁਆਇੰਟ ਵੀ ਜਿਹੜੇ ਉਹ ਕੁਐਸਚਨਾਂ ਦੀ ਇੱਕ ਕਿਤਾਬ ਉਦੋਂ ਚੁਰਾਸੀ ਦੀ ਜਿਹੜੇ ਛਪੀ ਸੀਗੀ ਵੀ ਆਹ ਸਵਾਲ ਪੁੱਛੇ ਇੰਨੇ ਪਤਾ ਨੀ ਕਿੰਨੇ ਸੌ ਦੇ ਕਰੀਬ, ਪਤਾ ਨੀ ਕਿੰਨੇ ਸੀਗੇ, ਮੈਨੂੰ ਹੁਣ ਪੂਰਾ ਨੀ ਚੇਤਾ, ਪੜ੍ਹੀ ਸੀ ਉਦੋਂ ਵੀ ਉਹ ਜਿਹੜੇ ਪੁਲਿਸ ਨੇ ਤਾਂ ਕਿਤੇ ਇਹ ਨਸ਼ ਨਹੀਂ ਉਹ ਕਿਤੇ ਵੀ ਪਬਲਿਕ ਕੀਤਾ ਹੋਵੇ ਆਹ ਕੁਐਸਚਨ ਅਸੀਂ ਪੁੱਛੇ ਸੀ, ਆਹ ਜਵਾਬ ਦਿੱਤੇ ਸੀ।
ਹੂੰ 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 ਯਾ
ਤੇ ਜਿਹੜੇ ਭਿੰਡਰਾਂ ਵਾਲਿਆਂ ਦੀਆਂ ਟੇਪਾਂ ਹੁਣ ਤਾਂ ਨਹੀਂ ਮੇਰੇ ਕੋਲ, ਪਰ ਮੇਰੇ ਕੋਲ ਇੱਕ ਕਿਸੇ ਟਾਈਮ ਸਾਰੀਆਂ ਹੁੰਦੀਆਂ ਸੀਗੀਆਂ ਨਾ, ਹੁਣ ਤਾਂ ਫਿਰ ਟੇਪਾਂ ਵਾਲਾ ਜ਼ਮਾਨਾ ਮੁੱਕ ਗਿਆ, ਜਦੋਂ ਟੇਪਾਂ ਹੁੰਦੀਆਂ ਤਾਂ ਤਕਰੀਬਨ ਸਾਰੀਆਂ ਮੈਂ ਸੁਣੀਆਂ ਆ ਹਨਾ।
ਹਾਂਜੀ
ਤੇ ਇੱਥੇ ਅਮਰੀਕਾ 'ਚ ਡਾਕਟਰ ਸੰਧੂ ਆ, ਉਹਨਾਂ ਨੇ ਉਹਨੂੰ ਟਰਾਂਸਲੇਟ ਕਰਕੇ ਤਾਂ ਬੁੱਕ ਵੀ ਛਾਪੀ, ਉਹ ਮੇਰੇ ਕੋਲ ਪਈ ਇੰਗਲਿਸ਼ 'ਚ।
ਹੂੰ
ਉਹਦੇ 'ਚ ਕਿਤੇ ਵੀ ਉਹਨਾਂ ਨੇ ਵੀ ਨਹੀਂ ਇਹ ਮੈਂਸ਼ਨ ਕੀਤਾ ਵੀ ਆਹ ਮੈਨੂੰ ਕੁਐਸਚਨ ਪੁੱਛੇ, ਜਾਂ ਕਿਤੇ ਲੈਕਚਰਾਂ 'ਚ ਨਹੀਂ ਆਉਂਦਾ ਵੀ ਮੈਂ ਆਹ ਜਵਾਬ ਦਿੱਤਾ, ਕਿਤੇ ਇੱਕ ਅੱਧੀ ਵਾਰੀ ਗੱਲ ਹੋਈ ਹੋਊਗੀ।
ਆਹ
ਤੇ ਇਹ ਵੀ ਮੈਨੂੰ ਤਾਂ ਲੱਗਦਾ ਵੀ ਜਿੱਦਾਂ ਉਦਾਂ ਹੀ ਨਹੀਂ ਆਪੇ ਬਣਾ ਬਣੂ ਕੇ ਇਦਾਂ ਦਾ ਵੀ ਐਂ ਸਵਾਲ ਕੀਤਾ ਸੰਤਾਂ ਨੇ, ਐਂ ਜਵਾਬ ਦੇ ਦਿੱਤਾ।
ਮੈਂ ਕਹਿੰਦਾ ਜੇ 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 ਨਹੀਂ ਆਪ ਬਣਾਏ ਆ ਫਿਰ ਤਾਂ ਬਿਲਕੁਲ ਇਹ ਕਹਾਣੀ ਕੋਈ ਆਧਾਰ ਨਹੀਂ ਹੈਗਾ।
ਹਾਂ। ਹੂੰ।
ਜੇ ਉਹਨੇ ਪੁੱਛਿਆ ਇਦਾਂ ਫੇ ਫੇ ਗਰਾਊਂਡ ਇਹ ਆ ਵੀ ਉਹ ਹਦਾਇਤ ਸੀ ਉੱਤਿਓਂ ਉੱਚ ਅਧਿਕਾਰੀਆਂ ਵੱਲੋਂ ਵੀ ਇਹਨੂੰ ਕੁਛ ਨਹੀਂ, ਇਹ ਫੜਿਆ ਨਹੀਂ ਜਾਣਾ ਚਾਹੀਦਾ, ਇਹ ਤੇ ਕੇਸ ਨਹੀਂ ਪੈਣਾ ਚਾਹੀਦਾ, ਸਾਨੂੰ ਨਹੀਂ ਪਤਾ ਕਿੱਦਾਂ ਹੋਣੀ ਆ।
ਹਾਂ। ਹੂੰ। ਉਹ ਤਾਂ ਜਿੱਦਾਂ ਅੱਗੇ ਪਿੱਛੇ ਆਪਾਂ ਗੱਲਬਾਤ 'ਚ ਮੈਂ ਦੱਸਿਆ ਸੀਗਾ ਵੀ ਉਹ ਜਿਹੜਾ ਮਤਲਬ ਸੀਗਾ ਦਲਵੀਰ Singh ਇਹਨਾਂ ਦਾ ਸਲਾਹਕਾਰ, ਵੀ ਉਹਨੇ ਉਹ ਲਿਖਿਆ ਵੀ ਜਾਣੀ ਇਹ ਤਾਂ ਜਿੱਦਾਂ ਦਰਬਾਰਾ Singh ਨੇ, ਕਿਉਂਕਿ ਦਰਬਾਰਾ Singh ਚਾਹੁੰਦਾ ਸੀਗਾ ਵੀ ਅਜੇ ਇੰਨਾ ਨੀ ਗੱਲਬਾਤ ਹੋਈ ਵੀ ਇਹ ਗੜਬੜ ਲੱਗ ਪਿਆ ਕਰਨ, ਵੀ ਮੇਰੀ ਸਰਕਾਰ ਨੂੰ ਖਰਾਬ ਕਰੂਗੇ, ਜੈਲ ਸੂ ਕਰਾ ਰਿਹਾ, ਵੀ ਇਹਨੂੰ ਫੜ ਕੇ ਅੰਦਰ ਦੇ ਦਈਏ।
ਹੂੰ ਆਹ ਯਾ
ਤੇ ਉਹਨੇ ਹੀ ਫਿਰ ਪਹਿਲਾਂ ਉਹਨੇ ਜਿਹੜਾ ਉਹ ਚੰਦੋ ਕਲਾਂ ਵਾਲਾ ਵੀ ਆ ਆਉਂਦਾ, ਜਿਹੜੀ ਇੱਕ ਕਿਤਾਬ ਨਾ ਸਰਚਿੰਗ ਆਈ ਜੀ ਐਸ ਗਰੇਵਾਲ ਦੀ ਆ, ਉਹ ਆਈ ਏ ਐਸ ਸੀਗਾ, ਉਹ ਹੋਮ ਮਿਨਿਸਟਰੀ 'ਚ ਸੀਗਾ ਉਸ ਵੇਲੇ ਜਦੋਂ ਗਿਆਨੀ ਜੈਲ Singh ਵੀ ਹੋਮ ਮਿਨਿਸਟਰੀ 'ਚ ਸੀਗਾ ਤੇ ਉਹ ਵੀ ਉੱਥੇ ਹੀ ਸੀਗਾ।
ਹੂੰ ਆ ਹੂੰ ਆ ਹੂੰ ਆ
ਉਹਨੇ ਉਹਦੇ ਵਿੱਚ ਇਹ ਸਾਰੀਆਂ ਲਿਖੀਆਂ ਵੀ ਉਹ ਫਿਰ ਇਹ ਜੈ- ਦ- ਦਰਬਾਰਾ ਸੂ ਤਾਂ ਚਾਹੁੰਦਾ ਸੀ, ਫਿਰ ਉਹ ਪਹਿਲਾਂ ਹੀ ਨੇ ਦਿੱਲੀ ਫੜਨ ਦੀ ਕੋਸ਼ਿਸ਼ ਕੀਤੀ, ਉਹ ਜੈਲ Singh ਉਹਨਾਂ ਨੂੰ ਦੱਸ ਦਿੰਦਾ ਸੀ ਪਹਿਲਾਂ, ਇਹ ਬੰਬੇ ਪਹੁੰਚ ਗਏ।
ਹੂੰ
ਫਿਰ ਉਹ ਰਵੇਰੋ ਨੂੰ ਨਾ ਕੰਟੈਕਟ ਕੀਤਾ, ਫਿਰ ਰਵੇਰੋ ਦੇ ਨਾਲ ਉਸ ਵੇਲੇ ਉਹ ਬੰਬੇ ਦਾ ਡੀ I ਜੀ ਸੀ, ਤੇ ਉਹਦੇ ਰਾਹੀਂ ਫਿਰ ਇਹਨੇ ਫੜਨ ਦੀ ਕੋਈ, ਜਦ ਤੱਕ ਉਹ ਸਾਰੀ ਪਲਾਨ ਕਰਦੇ ਰਹੇ ਵੀ ਉਹ ਗੁਰਦੁਆਰੇ ਫੜਨਾ, ਫਿਰ ਉਹ ਕਹਿੰਦੇ ਸਿੱਖ ਰੌਲਾ ਪਾਊਗੇ ਵੀ ਜਦੋਂ ਨਾਸਕ ਵੱਲ 'ਚ ਹੀ ਜਾਣਾ ਹੀ ਨਹੀਂ, ਵੀ ਜਿੱਥੋਂ ਨਿਕਲਦੇ ਹੁਣ ਮੈਨੂੰ ਪੂਰਾ ਨਹੀਂ ਪਤਾ ਮੈਪ ਦਾ, ਪਰ ਵੀ ਉੱਥੋਂ ਜੇ ਨਿਕਲਣਾ ਤੇ ਵੀ ਉੱਥੋਂ ਆਪਾਂ ਇਹਨਾਂ ਨੂੰ ਫੜ ਲਵਾਂਗੇ।
ਆ ਹੂੰ ਆ
ਤੇ ਫਿਰ ਉਹ ਜ- ਗਰੇਵਾਲ ਲਿਖਦਾ, ਉਹ ਕਹਿੰਦਾ ਵੀ ਫਿਰ ਬਾ- ਅਹ ਵੀ ਜਾਣੀ ਇਹ ਗੱਲ ਵੀ ਹੋਮ ਮਿਨਿਸਟਰੀ ਤੋਂ ਬਿਨਾਂ ਕਿਸੇ ਨੂੰ ਨਹੀਂ ਸੀ ਪਤਾ, ਹੋਮ ਮਿਨਿਸਟਰ ਤੋਂ, ਵੀ ਸਾਨੂੰ ਬਿਲਕੁਲ ਸੀਨੀਅਰ ਸੀ, ਵੀ ਇਹਨਾਂ ਨੂੰ ਉਹ ਗੱਲ ਪਹਿਲਾਂ ਹੀ ਪਹੁੰਚ ਗਈ।
ਹੂੰ ਆ
ਇਹ ਹੋਰ ਗੱਡੀਆਂ ਦੇ ਵਿੱਚ ਵੀ ਗੱਡੀਆਂ ਵੀ ਮੰਨ ਲਓ ਵੀ ਕੋਈ ਖਾਸ ਬੰਦਿਆਂ ਦੀਆਂ ਸੀਗੀਆਂ, ਜਿਹਦੇ ਰਾਹੀਂ ਫਿਰ ਉਹ ਅਹ, ਜਦੋਂ ਉਹ ਉੱਥੇ ਪਹੁੰਚੇ ਤਾਂ ਇਹ ਬਹੁਤ ਦੂਰ ਨਿਕਲ ਗਏ ਸੀਗੇ ਦੂਜੀ ਸਟੇਟ 'ਚ।
ਬਿਲ ਬਿਲ ਬਿਲਕੁਲ ਮੈਂ ਕਹਿੰਦਾ ਵੀ ਅਸੀਂ ਮੈਂ ਅਸੀਂ ਕਹਿੰਦੇ ਆ ਵੀ ਇਹ ਸਾਰਾ ਕੁਝ ਉੱਚ ਅਧਿਕਾਰੀਆਂ ਵੱਲੋਂ, ਹਾਈ ਕਮਾਂਡ ਵੱਲੋਂ ਹਦਾਇਤਾਂ ਦੇ ਨਾਲ ਇਹਨੂੰ ਪਾਲਿਆ ਜਾ ਰਿਹਾ ਸੀ।
ਹਾਂ।
ਇੱਕ ਸਟੇਜ ਤੇ ਜਾ ਕੇ ਜਦੋਂ ਉਹਨੇ ਦੇਖਿਆ ਵੀ ਭਾਈ ਜਿਹੜਾ ਮਕਸਦ ਆ, ਜਿਹੜੇ ਮਕਸਦ ਲਈ ਇਹਨੂੰ ਬਿਠਾਲਿਆ ਗਿਆ ਆ, ਇਹ ਢਿੱਲਾ ਪੈ ਰਿਹਾ ਉੱਥੇ,
ਹੂੰ ਹੂੰ
ਇਹ 'ਚ ਕੌਨਫੀਡੈਂਸ ਨਹੀਂ ਆ ਰਿਹਾ
ਹੂੰ
ਵੀ ਅਸੀਂ ਉਸ ਪੀਕ ਤੇ ਲੈ ਕੇ ਜਾਣਾ ਆ ਜਿੱਥੇ ਅਸੀਂ ਕੁਛ ਨਾ ਕੁਛ ਐਕਸ਼ਨ ਲੈ ਕੇ ਜਿਹੜੀ ਬਹੁ ਗਿਣਤੀ ਆ ਹਿੰਦੂਆਂ ਦੀ ਉਹਨੂੰ ਆਪਣੇ ਪੱਖ 'ਚ ਭੁਗਤਾ ਸਕੀਏ।
ਹੂੰ
ਤੇ ਸਿੱਖਾਂ ਦੇ ਵਿੱਚ ਤਾਕਤ ਦੇਣੀ ਸੀ ਉਹ ਤਾਂ ਦੇ ਲਈ ਆ ਇਹਨੂੰ,
ਹੂੰ ਹੂੰ
ਅਕਾਲੀ ਦਲ ਦੀ ਫੇਲੀਅਰ ਕਰਾਉਣੀ ਸੀ ਉਹ ਕਰਵਾ ਲਈ ਆ। ਹੁਣ ਬਹੁ ਗਿਣਤੀ ਨੂੰ ਕਿੱਦਾਂ ਕਨਵਿੰਸ ਕਰਨਾ ਅਸੀਂ, ਉਹਨੂੰ ਆਪਣੇ ਹੱਕ 'ਚ ਕਿੱਦਾਂ ਭੁਗਤਾਉਣਾ ਆ, ਇਹ ਬੰਦਾ ਢਿੱਲਾ ਪੈ ਰਿਹਾ, ਇਹਦੇ ਲਈ ਕੁਛ ਕਰੋ। ਉਹ ਕਰਨੇ ਲਈ ਅਗਲਿਆਂ ਨੇ ਆਪਣਾ ਵਧੀਆ ਜਸੂਸ ਜਿਹਨੇ ਬੰਗਲਾਦੇਸ਼ ਜਾ ਕੇ ਕੰਮ ਕੀਤਾ ਸੀ ਉਹਨੂੰ ਚੁਣਿਆ,
ਹੂੰ
ਉਹਨੂੰ ਚੁਣ ਕੇ ਕੋਈ ਵੀ ਕਹਾਣੀ ਬਣਾ ਕੇ ਉਹਨੂੰ ਉੱਥੇ ਪਲਾਂਟ ਕੀਤਾ।
ਹਾਂ।
ਹੁਣ ਉਹੀ ਜਿਹੜਾ ਉਹਨਾਂ ਦਾ ਬਿਠਾਲਿਆ ਬੰਦਾ ਆ ਉਹੀ ਕਹਿ ਰਿਹਾ ਆ ਵੀ ਭਾਈ ਫਿਕਰ ਨਾ ਕਰੋ, ਜਿਹੜੇ ਆ ਹਥਿਆਰ ਆ ਨਾ ਮੈਂ ਇਕਹੱਤਰ ਦੇ ਸਾਂਭੇ ਹੋਆ, ਇਹ
ਹੂੰ
ਉਹੀ ਦੱਸ ਰਿਹਾ ਇਹਨਾਂ ਨੂੰ।
ਆਹੋ।
ਸਰਕਾਰ ਦੇ ਭੇਜੇ ਹੋਏ ਬੰਦੇ ਦੀਆਂ ਸਟੇਟਮੈਂਟਾਂ ਲਿਆ ਲਿਆ ਕੇ ਸਾਡੇ ਮੂਹਰੇ ਰੱਖੀ ਜਾਂਦੇ ਆ ਵੀ ਨਹੀਂ ਜੀ ਸਰਕਾਰ ਨੇ ਨਹੀਂ ਭੇਜੇ ਉਹਨੇ।
ਹੂੰ
ਉਹ ਝੁੱਡੂਓ ਜਿਹੜੇ ਤੁਸੀਂ ਕਹਿੰਦੇ ਨਾ ਜਿਹਨੇ ਸਾਂਭਿਓ ਸੀ ਉਹ ਸਰਕਾਰ ਦਾ ਹੀ ਬੰਦਾ ਆ, ਉਹ ਸਰਕਾਰ ਦੀ ਕਾਂਗਰਸ ਦੀ ਦਿੱਤੀ ਹੋਈ ਸਟੇਟਮੈਂਟ ਦੇ ਰਿਹਾ ਤੁਹਾਡੇ ਕੋਲ ਉਹ।
ਹੂੰ ਆਹੋ, ਪਤਾ ਨਹੀਂ ਫਿਰ ਜਿੱਦਾਂ।
ਇਹ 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 ਹੋ ਸਕਦਾ ਜਦੋਂ ਅਗਲੇ ਨੇ ਸਬੇਗ Singh ਨੇ ਕਿਹਾ ਹੋਵੇ ਵੀ ਭਾਈ ਮੈਂ ਮਨਾ ਤਾਂ ਲਿਆ ਇਹਨਾਂ ਨੂੰ, ਤਿਆਰ ਤਾਂ ਕਰ ਲਾਂਗੇ, ਪਰ ਅਗਲੇ ਕਹਿੰਦੇ ਪਏ ਇਹਨਾਂ ਬੰਦੂਕਾਂ ਦੇ ਨਾਲ ਕਿੱਦਾਂ ਲੜੀਏ, ਹੁਣ ਮੈਂ ਕੀ ਕਰਾਂ?
ਹੂੰ
ਉਹ ਕਹਿੰਦੇ ਹਥਿਆਰ ਭੇਜਦੇ ਹਾਂ ਅਸੀਂ। ਹੁਣ ਮੰਨ ਲਓ ਗਿਆਨੀ ਜੈਲ Singh ਦੇ ਬੰਦੇ ਨੇ ਸਬੇਗ Singh ਨੂੰ ਕਿਹਾ ਹੋਵੇ ਵੀ ਭਾਈ ਤੂੰ ਫਿਕਰ ਨਾ ਕਰ, ਹਥਿਆਰ ਅਸੀਂ ਭੇਜਦੇ ਹਾਂ।
ਹੂੰ
ਸਬੇਗ Singh ਕਹਿੰਦਾ ਹੋਵੇ ਵੀ ਭਾਈ ਜੇ ਤੁਸੀਂ ਭੇਜੋਗੇ ਮੈਂ ਦੱਸੂਗਾ ਕੀ।
ਹੂੰ ਹੂੰ
ਅਗਲੇ ਨੇ ਕਿਹਾ ਹੋਵੇ ਵੀ ਤੂੰ ਕਹਿ ਦੇ ਇਕਹੱਤਰ ਦੀ ਜੰਗ ਵੇਲੇ ਮੈਂ ਲੁਕੋ ਕੇ ਰੱਖਿਓ ਸੀ।
ਹੂੰ
ਮਤਲਬ ਕੋਈ ਵੀ ਊਚ ਨੀਚ ਦੀ ਕੋਈ ਵੀ ਕਹਾਣੀ ਲਿਆ ਕੇ ਤੁਹਾਡੇ ਸਿਰ ਤੇ ਮੜ੍ਹ ਗਿਆ, ਤੁਸੀਂ ਚੱਕ ਕੇ ਉਹਨੂੰ ਚੱਕ ਕੇ ਸੋਹਲੇ ਗਾਈ ਜਾਂਦੇ ਉਹਦੇ।
ਆਹੋ, ਉਹ ਜਿੱਦਾਂ ਹੁਣ ਮੰਨ ਲਓ ਇਹ ਚੌੜਾ ਕਹਿੰਦਾ ਵੀ ਵੀ ਜੇ ਏਦਾਂ ਹੁੰਦਾ ਤਾਂ ਵੀ ਉਹ ਸ਼ਹੀਦੀ ਥੋੜੀ ਪਾਉਂਦੇ ਹਨਾ ਸਬੇਗ Singh ਹੁਣੀ।
ਹੂੰ ਯਾ
ਹੁਣ ਆਪੇ ਹੀ ਇਹ ਗੱਲ ਇੱਕ ਪਾਸੇ ਇਹ ਕਹਿੰਦੇ ਹੁੰਦੇ ਆ ਜਿੱਦਾਂ ਵੀ ਵੀ ਫਲਾਨਾ ਬੰਦਾ ਕੈਟ ਬਣ ਗਿਆ ਮੰਨ ਲਓ ਕੋਈ ਖਾੜਕੂ ਹਨਾ, ਤੇ ਇਹ ਆਪੇ ਕਹਿੰਦੇ ਹੁੰਦੇ ਵੀ ਉਹ ਫਿਰ ਸਰਕਾਰਾਂ ਵੀ ਜਿਹੜੇ ਕੈਟ ਬਣ ਜਾਂਦੇ ਆ ਵੀ ਜਦੋਂ ਵਰਤ ਲੈਂਦੀਆਂ ਫਿਰ ਉਹਨਾਂ ਨੂੰ ਮਾਰ ਦਿੰਦੀਆਂ, ਫਿਰ ਉਹਨਾਂ ਦਾ ਵੀ ਮੁਕਾਬਲਾ ਕਰ ਦਿੰਦੀ, ਏਦਾਂ ਬਹੁਤ ਮੁੰਡੇ ਮਾਰੇ ਏਦਾਂ ਹਨਾ।
ਹੂੰ ਆਹੋ
ਤੇ ਇਸ ਕੇ ਉਦੋਂ ਉਹਨਾਂ ਨੂੰ ਨੀ ਫਿਰ ਸ਼ਹੀਦ ਕਹਿੰਦੇ।
ਯਾ
ਤੇ ਇਹ ਏਦਾਂ ਇੱਥੇ ਵੀ ਇਹ ਪ- ਹੋ ਸੇ ਹੋਏ ਸਕਦੀ ਹੈ ਵੀ ਉਹਨੇ ਪਹਿਲਾਂ ਉਹ ਉਹਨਾਂ ਨੂੰ ਸਾਰ ਸਬੇਗ Singh ਹੋਊਗਾ, ਚਾਹੇ ਜਿਹੜੇ ਬਾਕੀ ਬੰਦੇ ਉਹਨਾਂ ਨੂੰ ਵਰਤ ਲਿਆ, ਵਰਤ ਕੇ ਮਾਰ ਦਿੱਤਾ ਜਿਹੜਾ ਜਦੋਂ ਵੀ ਜੋ ਵੀ ਉਹਨਾਂ ਦਾ ਮਿਸ਼ਨ ਸੀਗਾ ਹਨਾ।
ਹੂੰ ਨਾਲੇ ਉਹਨਾਂ ਨੂੰ ਭਾਜੀ ਜਿਹੜੇ ਨਾ ਉਸ ਹੱਦ ਤੱਕ ਬੰਦੇ ਚੁਣੇ ਜਾਂਦੇ ਆ,
ਹੂੰ
ਉਹਨਾਂ ਦੇ ਨਾਲ ਡੀਲ ਹੀ ਇਹ ਹੁੰਦੀ, ਉਹ ਕਮਿਟਡ ਇੰਨੇ ਹੁੰਦੇ, ਉਹਨਾਂ ਦੇ ਅੰਦਰ ਜਾਣੀ ਮੋਟੀਵੇਸ਼ਨ ਇਸ ਤਰੀਕੇ ਨਾਲ ਭਰੀ ਜਾਂਦੀ ਆ, ਜਾਂ ਕਹਿ ਲਓ ਵੀ ਰਾਸ਼ਟਰਵਾਦ ਦਾ ਟੀਕਾ ਇਦਾਂ ਦਾ ਲੱਗਾ ਹੁੰਦਾ ਉਹਨਾਂ ਦੇ ਅੰਦਰ।
ਹੂੰ
ਜਦੋਂ ਇਹ ਗੱਲ ਕਹੀ ਜਾਂਦੀ ਨਾ ਵੀ ਇੱਥੇ ਕੁਰਬਾਨੀ ਦੇਣ ਦੀ ਲੋੜ ਹੈ, ਇੱਥੇ ਉਹ ਬੰਦਾ ਚਾਹੀਦਾ ਜਿਹੜਾ ਇਸ ਵੇਲੇ ਦੇਸ਼ ਦਾ ਨਾਮ ਬਦਨਾਮ ਹੋਣ ਲੱਗਾ, ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਇਹ ਸਾਰੀ ਘਟਨਾ ਨੂੰ ਆਪਣੇ ਸਿਰ ਲੈ ਲਵੇ।
ਹਾਂ ਆਹੋ
ਇੱਕ ਇੱਕ ਸਟੇਟਮੈਂਟ ਦੇਣ ਤੇ ਦਰਜਨਾਂ ਬੰਦੇ ਉਹਨਾਂ ਦੇ ਉਹਨਾਂ ਦੇ ਕੋਲ ਇਦਾਂ ਦੇ ਆ ਜਿਹੜੇ ਖੜੇ ਹੁੰਦੇ ਵੀ ਮੈਂ ਆਪਣੇ ਸਿਰ ਲਾਉਂਗਾ,
ਹਾਂ
ਤੇ ਮੈਂ ਵਿਕਿਆ ਸੀ, ਮੈਂ ਪੈਸੇ ਖਾਦੇ ਆ, ਮੈਂ ਝੂਠ ਬੋਲਿਆ।
ਹੂੰ।
ਇੱਕ ਬੰਦੇ ਦੀ ਕੁਰਬਾਨੀ ਦਿੰਦੇ ਆ ਉਹ ਮਿਨਿਸਟਰੀ ਨੂੰ ਬਚਾਉਣ ਲਈ।